ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan। ਦੋਸਤੋ, ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਪਹੁੰਚਿਆ ਦੋਸਤੋ ਅਠਾਈ ਤਰੀਕ ਨੂੰ khanna Mandi, ਜਿਹੜੀ ਕਿ ਮਹੀਨੇ 'ਚ ਅਠਾਈ ਅਠਾਈ ਤਰੀਕ ਨੂੰ, ਪੰਦਰਾਂ ਤਰੀਕ ਨੂੰ ਤੇ ਮੇਰਾ ਖਿਆਲ ਹੈ ਗਿਆਰਾਂ ਤਰੀਕ ਨੂੰ ਲੱਗਦੀ ਆ ਦੋਸਤੋ, ਅੱਠ ਨੂੰ। ਹਾਂ, ਆਪਾਂ ਇੱਧਰ ਪਹੁੰਚੇ ਹਾਂ ਗਾਵਾਂ ਦੇ ਅਪਾਰਟਮੈਂਟ 'ਚ। ਇੱਧਰ ਸਪੈਸ਼ਲ ਗਾਵਾਂ ਨੇ। ਇਹ ਪਹਿਲੇ ਭਾਗ 'ਚ ਆਪਾਂ ਤੁਹਾਨੂੰ ਸਪੈਸ਼ਲ ਗਾਵਾਂ ਦਿਖਾਵਾਂਗੇ ਸਾਰੀਆਂ ਦੋਸਤੋ, ਤੇ ਉਧਰ ਮੱਝਾਂ ਦੀ ਵੀਡੀਓ ਕਵਰ ਕਰਾਂਗੇ ਜਾ ਕੇ। ਇੱਕ ਵਾਰੀ ਜਿਹੜੀ ਕੈਮਰੇ 'ਚ ਨਜ਼ਰ ਆ ਰਹੀ ਹੈ ਬੱਚੀ ਦੇਖ ਸਕਦੇ ਹੋ ਦੋਸਤੋ, ਥਣ ਹਵਾਨਾ ਦਿਖਾ ਦੇਣਾ ਤੇ ਬਾਕੀ ਤੋੜ ਕੇ ਦਿਖਾਵਾਂਗੇ, ਤੇ ਬਾਕੀ ਡਿਟੇਲ ਸਾਰੀ ਅਗਲੀ ਆਪਾਂ ਬਾਈ ਨੂੰ ਪੁੱਛ ਲਾਂਗੇ ਦੋਸਤੋ। ਖੋਲੀ ਬਾਈ ਗਾਂ ਨੂੰ ਮਾੜਾ ਐ ਨੂੰ ਤੋਰ ਲਈ। ਕਾਲੇ ਰੰਗ 'ਚ ਹੈ ਦੋਸਤੋ, ਕਾਲੀ ਡੱਬੀ ਹੈ, ਕ੍ਰੋਸ 'ਚ ਹੈ ਥੋੜੀ ਜੀ। ਤੇ ਬਾਕੀ ਕੱਦ ਕਾਠ ਦੇਖ ਸਕਦੇ ਹੋ, ਬੱਚੀ ਦਾ ਕੱਦ ਬਹੁਤ ਹੈ ਦੋਸਤੋ, ਹਵਾਨਾ ਬਹੁਤ ਸੋਹਣੇ ਹਵਾਨੇ ਦੀ ਹੈ। ਥਣ ਦੇਖ ਸਕਦੇ ਹੋ, ਮੁੱਠੀ ਦੀ ਚਵਾਈ ਵਾਲਾ ਲੱਗਿਆ ਵਧੀਆ ਥਣ। ਤੇ ਬਾਕੀ ਅਗਲੀ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਬਾ ਕਮਾਲ ਹੈ ਬਾਈ। ਤੇ ਬਾਕੀ ਦੋਸਤੋ ਅੱਜ ਦੇ ਭਾਗ ਦੇ ਵਿੱਚ khanna Mandi ਦੀਆਂ ਗਾਵਾਂ ਦੇ ਰੇਟਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਨਾਰਮਲ ਤੋਂ ਲਾ ਕੇ ਟੌਪ ਦੀਆਂ ਗਾਵਾਂ ਦਿਖਾਵਾਂਗੇ ਦੋਸਤੋ ਅੱਜ ਦੇ ਭਾਗ 'ਚ।
ਚੰਗੀ ਮਾੜੀ ਉਹਦਾ ਕਿਸਮਤ ਹੈ ਗਾਂ ਆਪਣੀ ਨਾ ਕਿਸੇ ਨੇ ਮੰਗੀ ਘੱਟ।
ਬਾਕੀ ਦੋਸਤੋ ਕੱਦ ਬਹੁਤ ਹੈ ਬੱਚੀ ਦਾ, ਬੇਲ ਬਹੁਤ ਹੈ। ਅਗਲੀ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਹਾਂ। ਤੇ ਥਣਾਂ ਦੀ ਦੂਰੀ ਦੇਖ ਸਕਦੇ ਹੋ, ਇੱਧਰ ਤੋਂ ਪੂਰੀ ਦੂਰੀ ਤੇ ਲੱਗੇ ਨੇ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਗੁਰਿੰਦਰ ਸਿੰਘ ਜੀ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ, ਕਿੰਨੀਆਂ ਗਾਵਾਂ ਲੈ ਕੇ ਆਏ ਹੋ?
ਮੋਰਿੰਡਾ ਜੀ। ਦੋ ਲੈ ਕੇ ਆਏ।
ਅੱਛਾ, ਇੱਕ ਆਹ ਗਾਂ ਖੜੀ ਆ ਇੱਧਰ।
ਹਾਂਜੀ।
ਬਾਈ ਇਹਦੀ ਡਿਟੇਲ ਕੀ ਆ, ਕਿੰਨਵੇਂ ਸੂਏ ਸੂਣ ਵਾਲੀ, ਕਿੰਨੇ ਦਿਨ ਲੈਂਦੀ ਆ?
ਇਹ ਪਹਿਲੇ ਸੂਏ ਸੂਣੇ ਵਾਲੀ ਜੀ। ਇਹ ਲਊਗੀ ਪੰਜ ਚਾਰ ਦਿਨ ਜੀ।
ਅੱਛਾ, ਮੂੰਹੋਂ ਕਿਵੇਂ ਆ ਬਾਈ?
ਮੂੰਹ ਤੋਂ ਦੋ ਦੰਦ ਆ ਜੀ।
ਦੋ ਦੰਦ ਦਾ, ਚੈੱਕ ਕਰਾ ਦਿਓ ਇੱਕ ਵਾਰੀ ਦੋਸਤੋ। ਮੂੰਹ ਤੋਂ ਦੋ ਦੰਦ ਆ, ਪੰਜ ਚਾਰ ਦਿਨ ਸੂਣ ਚ ਲੈਂਦੀ ਆ, ਭਲੂਣ ਬੱਚੀ ਆ। ਇੱਕ ਵਾਰੀ ਦੰਦ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦਾ, ਪਰ ਰਹਿਣ ਦੇ ਕੋਈ ਗੱਲ ਨਹੀਂ ਬਾਈ। ਦੋਸਤੋ ਘਬਰਾ ਜਾਂਦਾ ਜਾਨਵਰ ਮੰਡੀ ਚ ਆ ਕੇ ਕਈ ਵਾਰੀ। ਰੇਟ ਕੀ ਕਰਦੇ ਹੋ ਬਾਈ ਇਹਦਾ,
ਇਹਦਾ ਮੁੱਲ ਸੱਤਰ ਹਜ਼ਾਰ ਕਰਦੇ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਪੈਂਹਠ ਦੀ ਦੇ ਦੂੰਗੇ ਜੀ। ਦੁੱਧ ਹੋਊਗੀ ਵੀਹ ਕਿੱਲੋ, ਵੀਹ ਬਾਈ ਕਿੱਲੋ ਦੁੱਧ ਚੌਗੀ ਐ।
ਹੂੰ ਪਚਵੰਜਾ ਦੀ ਨਹੀਂ ਹੋਣੀ ਹੈ?
ਨਹੀਂ ਨਹੀਂ, ਵੱਧ ਲੱਗਦੇ, ਵੱਧ ਲੱਗਦੇ
ਮੰਦੇ ਰਾਮ ਦੇ ਹਿਸਾਬ ਨਾਲ ਕਿੰਨੇ ਕੁ ਦੀ ਮਹਿੰਗੀ ਚੱਕ ਰੱਖੀ ਹੈ?
ਨਾ, ਮਹਿੰਗੀ ਤਾਂ ਕੋਈ ਨਹੀਂ, ਚਲੋ ਫੇਰ ਵੀ ਵਧੀਆ ਜਾਨਵਰ ਆਈ ਹੈ ਨਾ।
ਹੂੰ ਕਿੰਨੇ ਦੀ ਲੱਗ ਜੂ ਲਾਸਟ ਜਮੀ ਫਿਕਸ ਫਿਕਸ ਰੇਟ?
ਬਾਹਠ ਹਜ਼ਾਰ ਦੀ ਦੇ ਦੂੰਗੇ ਜਮੀ।
ਹੂੰ ਨੰਬਰ ਬੋਲ ਦਿਓ ਆਪਣਾ।
ਹਾਂ ਨਾ। ਸਤਾਸੀ ਦੋ ਸੌ ਅਠੱਤਰ ਜੀ, ਛੱਬੀ ਚਾਰ ਸੌ ਉਣਾਸੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਸਤਾਸੀ ਦੋ ਸੌ ਅਠੱਤਰ, ਛੱਬੀ ਚਾਰ ਸੌ ਉਣਾਸੀ।
ਹਾਂਜੀ ਦੋਸਤੋ, ਮੂੰਹੋਂ ਦੋ ਦੰਦ ਹੈ, ਭਲੂਣ ਬੱਛੀ ਸੂਣ ਵਾਲੀ ਹੈ, ਪੰਜ ਸੱਤ ਦਿਨ ਲੈਂਦੀ ਹੈ, ਥੋੜੀ ਭਲ ਲੱਗ ਰਹੀ ਹੈ ਕਰਨ ਤੇ ਹਵਾਨਾ ਚੰਗਾ ਤਿਆਰ ਕਰੂਗੀ ਬਾਈ ਕਹਿੰਦਾ। ਬਾਕੀ ਬਾਹਠ ਹਜ਼ਾਰ ਰੇਟ ਫਿਕਸ ਰੇਟ ਹੈ ਦੋਸਤੋ, ਥੋੜਾ ਬਹੁਤਾ ਮਾਨਤਾਨ ਇਹਦੇ ਚ ਹੋ ਜਾਊਗਾ। ਦੋ ਨੰਬਰ ਵਾਲੀ ਬੱਛੀ ਦਿਖਾਉਂਦੇ ਆ ਤੁਹਾਨੂੰ, ਚਿੱਟੀ ਤੇ ਡੱਬੀ ਆ, ਇਹ ਸੂਈ ਸਮਾਰੀ ਬੱਛੀ ਆ ਦੋਸਤੋ। ਹਵਾਨਾ ਦੇਖ ਸਕਦੇ ਹੋ ਇੱਧਰ ਤੋਂ, ਬਿਲਕੁਲ ਨਾਲ ਲੱਗਵਾ ਹਵਾਨਾ ਦੋਸਤੋ, ਕੋਈ ਟੁੱਟਵਾਂ ਲੇਵਾ ਨਹੀਂ ਬੱਛੀ ਦਾ, ਦਰਮਿਆਨੇ ਕੱਦ ਕਾਠ ਚ ਤੇ ਵਧੀਆ ਸਾਊ ਠੰਡੀ ਸੀਲ ਹੈ। ਤੇ ਪਿੱਛੇ ਇਹਦੇ ਦੋਸਤੋ ਬੱਛੀ ਹੈ, ਕਿਸੇ ਵਧੀਆ ਟੀਕੇ ਦੀ ਲੱਗਦੀ ਹੈ। ਤੇ ਬਾਕੀ ਬਾਈ ਤੋਂ ਲਵਾਂਗੇ ਜਾਣਕਾਰੀ। ਬਾਈ ਖੋਲ ਕੇ ਤੋਰ ਦੇ ਇੱਕ ਵਾਰੀ।
ਕਿੰਨਵੇਂ ਸੂਏ ਚ ਹੈ
ਇਹ ਦੂਜੇ ਜੀ।
ਦੋਸਤੋ? ਦੂਜੇ ਸੂਏ ਬੱਛੀ ਹੈ। ਇੱਕ ਵਾਰੀ ਉਹ ਤੁਰੂਗੀ, ਬੋਡੀ ਬਣਤਰ ਸੋਹਣੀ ਹੈ ਬੱਛੀ ਦੀ ਤੇ ਥਣ ਹਵਾਨਾ ਦੇਖ ਸਕਦੇ ਹੋ ਨੇੜੇ ਤੋਂ, ਬਾ ਕਮਾਲ ਆ ਬਾਈ। ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਦੂਜੇ ਸੂਏ ਬੱਛੀ ਹੈ। ਤੇ ਬਾਕੀ ਰੇਟ ਵਗੈਰਾ ਇਹਦਾ ਸਾਰੀ ਡਿਟੇਲ ਆਪਾਂ ਬਾਈ ਨੂੰ ਲੈਣੇ ਚੱਲ ਕੇ। ਤੇ ਇੱਕ ਵਾਰੀ ਬੱਛੀ ਆ ਜਿਹੜੀ ਨਾਲ ਉਹ ਵੀ ਦਿਖਾ ਦੇਣਾ, ਪੂਰੀ ਖੂਬਸੂਰਤ ਬੱਛੀ ਆ ਦੋਸਤੋ, ਦੇਖ ਸਕਦੇ ਹੋ। ਹਾਂਜੀ ਬਾਈ, ਕਿੰਨਵੇਂ ਸੂਏ ਸੂਈ ਹੈ?
ਦੂਜੇ ਸੂਏ ਜੀ।
ਕਿੰਨੇ ਕੁ ਦਿਨ ਹੋ ਗਏ?
ਇਹਨੂੰ ਹੋ ਗਏ ਪੰਜ ਛੇ ਦਿਨ ਜੀ।
ਪੰਜ ਛੇ ਦਿਨ। ਬੱਛੀ ਆ ਨਾਲ ਦੇ?
ਬੱਛੀ ਬੱਛੀ।
ਪਤਾ ਕੁਛ ਕਿਹੜੇ ਸੀਮਨ ਦੀ ਆ ਬਾਈ ਜਾਂ ਖਰੀਦੀ ਆਪਾਂ?
ਨਹੀਂ, ਅਸੀਂ ਤਾਂ ਖਰੀਦੀ ਹੋਈ ਹੈ ਜੀ।
ਅੱਛਾ, ਬੋਲਾ ਕਿੰਨਾ ਕੁ ਤਿਆਰ ਆ ਹੁਣ?
ਹਾਂ ਜੀ। ਬੋਲਾ ਹੋਊਗਾ ਚੌਦਾਂ ਕਿੱਲੋ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਇਹਦਾ ਪੰਤਾਲੀ ਹਜ਼ਾਰ ਰੁਪਇਆ ਮੰਗਦੇ ਜੀ, ਬਿਆਲੀ ਹਜ਼ਾਰ ਦੀ ਦੇ ਦੂੰਗੇ।
ਪੰਤਾਲੀ, ਚਾਲੀ ਦੀ ਹੋ ਜੂ?
ਚਲੋ ਹੋ ਜੂ ਜੀ ਮੌਕੇ ਸਿਰ ਮਾਣ ਤਾਣ।
ਠੀਕ ਆ ਬਾਈ, ਓਕੇ, ਧੰਨਵਾਦ। ਦੋਸਤੋ ਆਹ ਬੱਛੀਆਂ ਨੇ, ਦੋ ਨੰਬਰ ਵਾਲੀ ਬੱਛੀ ਹੈ, ਇੱਕ ਵਾਰੀ ਫੇਰ ਦਿਖਾ ਦਾਂ, ਸੂਈ ਸਮਾਰੀ ਹੈ, ਮੌਕੇ ਤੇ ਚਾਲੀ ਦੀ ਹੋ ਜੂ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਲਗਾਤਾਰ, ਬਾਈ ਨਾਲ ਗੱਲਬਾਤ ਕਰ ਲਿਓ। ਤੇ ਆਹ ਦੋਸਤੋ ਭਲੂਣ ਬੱਛੀ ਸੂਗੀ, ਮੂੰਹੋਂ ਦੋ ਦੰਦ ਆ, ਚਾਰ ਪੰਜ ਦਿਨ ਲੈਂਦੀ ਆ ਸੂਣ ਚ। ਚਲੋ ਆਜੋ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਆ ਤੁਹਾਨੂੰ ਬਹੁਤ ਟੌਪ ਦੀਆਂ ਗਾਵਾਂ। ਤੇ ਇੱਕ ਆਹ ਬੱਛੀ ਦਿਖਾਉਂਦੇ ਆ ਦੋਸਤੋ ਤੁਹਾਨੂੰ ਇਧਰੋਂ, ਮੂੰਹ ਮੱਥਾ ਦੇਖ ਲਓ ਬੱਛੀ ਦਾ ਇੱਕ ਵਾਰੀ, ਪੂਰੀ ਕੁਆਲਿਟੀ ਚ ਹੈ, ਪੂਰੀ ਸੋਹਣੀ ਹੈ ਬੱਛੀ। ਮੈਂ ਇੱਧਰ ਤੋਂ ਥਣ ਹਵਾਨਾ ਦਿਖਾਉਣਾ ਦੋਸਤੋ, ਤੇ ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ। ਪੂਰੇ ਵੱਡੇ ਹਵਾਨੇ ਦੀ ਆ ਦੋਸਤੋ, ਅਗਲੇ ਥਣ ਤੋਂ ਬਹੁਤ ਅੱਗੇ ਆ ਤੇ ਮਿਲਕ ਵੇਨ ਦੇਖ ਸਕਦੇ ਹੋ। ਤੇ ਇੱਧਰ ਤੋਂ ਬੈਕ ਤੋਂ ਹਵਾਨਾ ਦਿਖਾ ਦਾਂ ਮੈਂ। ਤੇ ਇੱਕ ਆ ਦੋ ਨੰਬਰ ਵਾਲੀ ਬੱਛੀ ਆ ਬਾਈ, ਲੱਗ ਰਿਹਾ ਮਾਰਨ ਧਾਰਾਂ ਇਹਦੀਆਂ।
ਉਹ ਹੈਗੇ ਦੇ ਬਾਬੇ ਫੇਰ ਗਏ ਆ।
ਇਹ ਮਗਰ ਮੇਰਾ ਖਿਆਲ ਆ ਸਾਹੀਵਾਲ ਬੱਚਾ ਦੋਸਤੋ,
ਬੱਚੀ ਹੈ ਗੱਲ ਵੀਰ, ਬੱਚੀ।
ਬੱਛੀ ਆ ਸਾਹੀਵਾਲ ਦੀ ਬੱਛੀ ਆ ਦੋਸਤੋ ਪਿੱਛੇ। ਤੇ ਬਾਈ ਨੂੰ ਬਾਈ ਨਾਲ ਕਰਾਉਣਾ ਗੱਲਬਾਤ। ਆਹ ਗਾਂ ਦਾ ਹਵਾਨਾ ਵੀ ਦੇਖ ਸਕਦੇ ਹੋ ਦੋਸਤੋ, ਪੂਰੇ ਵੱਡੇ ਹਵਾਨੇ ਦੀ ਹੈ, ਪੂਰਾ ਚੌੜਾ ਹਵਾਨਾ ਤੇ ਉੱਤੋਂ ਵੀ ਚੜਾਈ ਬਹੁਤ ਆ ਗਾਂ ਦੀ, ਦੇਖ ਸਕਦੇ ਹੋ। ਤੇ ਆਜੋ ਅਗਲੀ ਗੱਲਬਾਤ ਬਾਈ ਨਾਲ ਕਰਾ ਦਨੇ ਆਪਾਂ।
ਉਹ ਮੁੰਡਾ ਹੀ ਕਰੂਗਾ ਵੀਰ ਗੱਲ।
ਠੀਕ ਹੈ ਜੀ
ਇੱਕ ਨੇ ਕਰ ਇਹਦੇ ਕੋਲ।
ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ?
ਮੇਰਾ ਨਾਮ ਪਾਲੀ ਹੈ ਜੀ।
ਪਾਲੀ। ਵਪਾਰ ਦੀ ਕੰਮ ਆ ਬਾਈ?
ਹਾਂ ਜੀ।
ਅੱਛਾ ਬਾਈ, ਇਹ ਕਿਵੇਂ ਚੋਈ ਜਾਂਦੇ ਆਪਾਂ ਹੁਣ?
ਇਹ ਸੇਲ ਹੋ ਗਈ।
ਅੱਛਾ, ਸੇਲ ਹੋ ਗਈ, ਦੁੱਧ ਕੱਢ ਰਹੇ ਇਹਦਾ।
ਹਾਂ ਜੀ।
ਅੱਛਾ, ਜਿਹੜੀ ਉਹ ਇੱਕ ਨੰਬਰ ਤੇ ਖੜੀ ਆ ਉਹ ਤਾਂ ਨਹੀਂ ਹੋਈ ਸੇਲ?
ਉਹ ਰਹਿੰਦੀ ਹੈ ਜੀ।
ਉਹਦੀ ਕੀ ਡਿਟੇਲ ਆ ਬਾਈ? ਕਿੰਨਵੇਂ ਸੂਏ ਆ?
ਉਹ ਦੂਜੇ ਸੂਏ ਆ।
ਸੂਈ ਹੋਈ ਆ?
ਉਹ ਸੂਣੇ ਵਾਲੀ ਆ, ਹਫਤਾ ਲੈ ਲੂਗੀ ਪੰਜ ਦਿਨ, ਛੇ ਦਿਨ।
ਕਿੰਨੇ ਦਿਨ ਕੱਢਦੀ ਆ? ਅੱਛਾ, ਭਲੂਣ ਦਾ ਕੀ ਰਿਕਾਰਡ ਆ ਦੁੱਧ ਦਾ?
ਪੱਚੀ ਛੱਬੀ ਕਿਲੋ ਦਾ।
ਅੱਛਾ, ਇਸ ਵਾਰੀ ਕੱਢ ਦੋ ਤੀਹ ਕਿਲੋ।
ਆਰਾਮ ਕਰ ਸਤਾਈ ਅਠਾਈ ਤਾਂ ਕੱਢਣਾ ਚਾਹੀਦਾ।
ਅੱਛਾ, ਰੇਟ ਕੀ ਆ ਬਾਈ ਇਹਦਾ?
ਉਹਦਾ ਪਚਾਸੀ ਹਜ਼ਾਰ ਆ।
ਕਿੰਨੇ ਦੀ ਛੱਡ ਦੋਗੇ ਲਾਸਟ ਜਮੀ ਫਿਕਸ ਰੇਟ ਹੀ?
ਸੱਤਰ ਹਜ਼ਾਰ ਦੀ ਦੇ ਦੂੰਗਾ।
ਨੰਬਰ ਬੋਲ ਦਿਓ ਬਾਈ।
ਪਚਾਨਵੇਂ ਜ਼ੀਰੋ ਉੱਨੀ ਪੰਜਾਹ ਛੇ ਸੌ ਉੱਨੀ।
ਠੀਕ ਹੈ ਜੀ, ਇਹ ਦੱਸਣਾ ਚਾਹੋਗੇ ਕਿੰਨੇ ਦੀ ਬੱਚੀ ਆ?
ਇਹ ਦੱਸਣਾ ਨਹੀਂ ਹੈਗਾ ਬੰਦੇ ਸੇਲ ਕਰਨੀ।
ਠੀਕ ਹੈ ਜੀ, ਉਹ ਬੱਚੀ ਖੋਲ ਕੇ ਦਿਖਾ ਦਿਓ ਬਾਈ ਇੱਕ ਵਾਰੀ।
ਉਹ ਦਿਖਾਈ ਤੋ।
ਦੋਸਤੋ ਉਹ ਬੱਚੀ ਜਿਹੜੀ ਬਾਈ ਚੋਣ ਲੱਗ ਰਿਹਾ ਉਹਦਾ ਸੇਲ ਹੋ ਚੁੱਕੀ ਹੈ ਤੇ ਇਹਦਾ ਬਾਈ ਕਹਿੰਦਾ ਸੱਤਰ ਹਜ਼ਾਰ ਦੀ ਛੱਡ ਦਾਂਗੇ। ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਮੈਂ, ਭਲੂਣ ਦਾ ਪੱਚੀ ਕੁ ਕਿਲੋ ਦਾ ਰਿਕਾਰਡ ਹੈ ਤੇ ਥਣ ਹਵਾਨਾ ਬਹੁਤ ਵੱਡੇ ਹਵਾਨੇ ਦੀ ਆ ਦੋਸਤੋ, ਹਲੇ ਲੈਂਦੀ ਆ ਸੂਣ ਚ ਬੱਚੀ ਕਈ ਦਿਨ। ਤੇ ਬਾਕੀ ਜਦੋਂ ਤੁਰੂਗੀ ਉਸ ਟਾਈਮ ਹਵਾਨਾ ਦੇਖ ਲਿਓ ਤੁਸੀਂ। ਇੱਧਰ ਤੋਂ ਮੂੰਹ ਮੱਥਾ ਦੇਖ ਸਕਦੇ ਹੋ ਬੱਚੀ ਦਾ।
ਇੱਥੇ ਤੋਂ ਦੇਖ ਸਕਦੇ ਹੋ ਦੋਸਤੋ, ਹਵਾਨਾ ਬੈਕ ਸ਼ੂ ਤੱਕ ਆਉਂਦਾ ਹੈ। ਅੱਗੇ ਦੇਖ ਸਕਦੇ ਹੋ, ਅਗਲੇ ਥਣ ਤੋਂ ਗਿੱਠ ਤੋਂ ਵੀ ਜ਼ਿਆਦਾ ਅੱਗੇ ਆ ਹਵਾਨਾ। ਤੇ ਬਾਕੀ ਬਾਈ ਖੋਲ ਕੇ ਤੋਰੇ ਇੱਕ ਵਾਰੀ, ਇੱਧਰ ਨੂੰ ਕੱਢ ਦੋ ਜੀ। ਹਵਾਨਾ ਦੇਖ ਸਕਦੇ ਹੋ ਦੋਸਤੋ, ਬੱਚੀ ਦਾ ਪੂਰਾ ਖੂਬਸੂਰਤ ਲੱਗਿਆ, ਪੂਰੇ ਵੱਡੇ ਹਵਾਨੇ ਦੀ ਆ। ਹਜੇ ਸੂਣ ਚ ਬਾਈ ਕਹਿੰਦਾ ਕੱਢਦੀ ਆ ਕਈ ਦਿਨ। ਤੇ ਬਾਕੀ ਅਗਲੀ ਡਿਟੇਲ ਸਾਰੀ ਤੁਸੀਂ ਬਾਈ ਨੂੰ ਪੁੱਛ ਲਿਓ, ਨੰਬਰ ਦੋਸਤੋ ਸਕਰੀਨ ਤੇ ਲਾ ਦੂੰਗਾ। ਇੱਕ ਵਾਰੀ ਭਲਵਾਨਾਂ ਵਾਂਗੂ ਤੁਰਦੀ ਆ ਬੱਚੀ ਤੋਂ ਦੋਸਤੋ, ਤੁਰਿਆ ਮਸਾਂ ਜਾਂਦਾ ਜੇ ਪੰਜ ਸੱਤ ਦਿਨ ਕੱਢ ਗਈ ਹੋਰ ਬੱਚੀ ਤੇ ਐਦਾਂ ਮੰਨ ਲਓ ਵੀ ਲਿਟ ਕੇ ਬੈਠੂਗੀ ਦੋਸਤੋ, ਬਹੁਤ ਵੱਡਾ ਹਵਾਨਾ ਤਿਆਰ ਕਰੂਗੀ। ਤੇ ਬਾਕੀ ਹਵਾਨੇ ਦੇ ਤੇ ਜਾਨਵਰ ਦੇ ਹਿਸਾਬ ਨਾਲ ਬਾਈ ਨੇ ਰੇਟ ਵੀ ਜੈਨੂਅਨ ਕਰਿਆ। ਬਾਕੀ ਤੁਸੀਂ ਦੋਸਤੋ ਫੋਨ ਤੇ ਗੱਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ। ਇੱਕ ਵਾਰੀ ਇੱਧਰ ਤੋਂ ਫੇਰ ਦਿਖਾ ਦੇਣਾ ਦੋਸਤੋ, ਹਵਾਨਾ ਤੇ ਥਣ ਦੇਖ ਸਕਦੇ ਹੋ, ਪੂਰੇ ਟੌਪ ਦੇ ਲੱਗੇ ਨੇ ਚਾਰੇ ਥਣ, ਥਣ ਤੋਂ ਥਣ ਦਾ ਗੈਪ ਬਹੁਤ ਆ ਦੋਸਤੋ। ਤੇ ਇੱਧਰ ਤੋਂ ਇੱਕ ਵਾਰੀ ਮੂੰਹ ਮੱਥਾ ਬੱਚੀ ਦਾ ਫੇਰ ਦਿਖਾ ਦਿੰਦਾ। ਤੇ ਚਲੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, khanna Mandi ਦੀਆਂ ਟੌਪ ਦੀਆਂ ਬੱਚੀਆਂ ਦਿਖਾਵਾਂਗੇ ਅੱਜ ਦੀ ਵੀਡੀਓ 'ਚ। ਤੇ ਇੱਧਰ ਵੀ ਦਿਖਾਉਣੇ ਆ ਦੋਸਤੋ ਤੁਹਾਨੂੰ, ਇਦਾਂ ਮੰਨ ਲਓ ਵੀ ਲਾਣੇਦਾਰ ਹੋਰਾਂ ਕੋਲੇ ਦੋਸਤੋ ਨਗੀਨੇ ਹੀ ਖੜੇ ਨੇ ਤਿਆਰ ਕਰੇ, ਤਿੰਨ ਬੱਚੀਆਂ ਨੇ ਪੂਰੀਆਂ ਸਿਰੇ ਦੀਆਂ। ਆਹ ਬੈਠੀ ਆ ਇੱਕ ਇੱਧਰ, ਤਿੰਨਾਂ ਦੇ ਹਵਾਨੇ ਦੇਖ ਸਕਦੇ ਹੋ।
ਤਾਂ ਐ ਵੀ ਸੋਹਣੀ ਜਿਹੀ ਲੱਗੀ ਸਾਨੂੰ। ਹੁਣ ਆ ਜਾ, ਤੂੰ ਤਾਂ ਐਂ ਕਰਦਾ ਜਿਵੇਂ ਜਿਵੇਂ ਬਾਹਰਲੇ ਮੁਲਕ, ਜਿਵੇਂ ਗੁਜਰਾਤ ਬਣਾਉਂਦਾ।
ਸੂਣ ਵਾਲੀ ਆ ਜੀ ਇਹ, ਸੂਣ ਸੂਣ ਵਾਲੀ ਆ, ਸੂਣ ਵਾਲੀ ਆ ਦੋਸਤੋ, ਕੱਚੀ ਆ ਬੱਚੀ ਹਲੇ। ਬਾਕੀ ਇੱਕ ਵਾਰੀ ਤੁਰੂਗੀ ਜਦੋਂ ਉਸ ਟਾਈਮ ਥਣ ਹਵਾਨਾ ਇੱਕ ਵਾਰੀ ਜੱਜਮੈਂਟ ਕਰ ਲਿਓ। ਤੇ ਬਾਕੀ ਡਿਟੇਲ ਦੋਸਤੋ ਸਾਰੀ ਬਾਈ ਨੂੰ ਪੁੱਛੂੰਗਾ ਤੇ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ ਦੋਸਤੋ। ਕੱਦ ਕਾਠ ਵਾਲੀ ਬੱਚੀ ਆ, ਚੌੜੀ ਬਹੁਤ ਆ, ਉੱਤੋਂ ਢਾਂਚਾ ਬਹੁਤ ਚੌੜਾ ਤੇ ਜਾਨ ਵਾਲੀ ਬੱਚੀ ਆ ਦੋਸਤੋ। ਬਾ ਘੁਮਾ ਲਓ ਬਾਈ ਜੀ। ਬਾਕੀ ਸੂਣ ਚ ਮੇਰਾ ਖਿਆਲ ਕੱਢਦੀ ਆ ਦੋਸਤੋ ਕਈ ਦਿਨ। ਬਾਕੀ ਪੁੱਛਦੇ ਆ ਚੱਲ ਕੇ ਬਾਈ ਨੂੰ ਕੀ ਡਿਟੇਲ ਆ ਇਹਦੀ, ਤੇ ਨੰਬਰ ਵੀ ਲਾਵਾਂਗੇ ਬਾਈ ਦਾ ਵੀਡੀਓ ਦੇ ਵਿੱਚ ਹੀ, ਜਿਹਨੂੰ ਗਾਂ ਪਸੰਦ ਆਊਗੀ ਦੋਸਤੋ ਨੇੜੇ ਜਾ ਕੇ ਤਸੱਲੀ ਕਰਕੇ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਆਹ ਦੋ ਨੰਬਰ ਵਾਲੀ ਬੱਚੀ ਦਿਖਾਉਂਦੇ ਆ ਦੋਸਤੋ, ਉਹਦੀ ਡਿਟੇਲ ਪੁੱਛਦੇ ਆ ਪਹਿਲਾਂ ਬਾਈ ਤੋਂ ਆਪਾਂ।
ਚੱਲ ਮੈਂ ਨੰਬਰ ਲਗਾ
ਬਾਈ ਜੀ ਇੱਕ ਮਿੰਟ ਦੀ ਡਿਟੇਲ ਦੱਸ ਦਿਓ ਬੱਚੀ ਦੀ।
ਮੈਂ ਦੱਸਦਾ ਵੀਰ,
ਆਓ ਦੱਸੋ ਜੀ।
ਉਹ ਜਿਹੜੀ ਤੋਰੀ ਸੀ ਬੱਚੀ ਉਹਦੀ ਡਿਟੇਲ ਦੱਸ ਦਿਓ।
ਉਹ ਦੂਏ ਸੂਏ ਸੀਗੀ ਵੀਰ, ਸੂਣ ਵਾਲੀ ਆ ਜੀ।
ਸੂਣ ਵਾਲੀ ਆ ਬਾਈ, ਕਿੰਨੇ ਕੁ ਦਿਨ ਕੱਢਦੀ ਆ ਜੀ?
ਉਹ ਹਫਤਾ ਲੈ ਲੂਗੀ ਵੀਰ ਇੱਕ।
ਠੀਕ ਆ। ਰੇਟ ਜੀ ਉਹਦਾ
ਉਹਦਾ ਰੇਟ ਪੈਂਹਠ ਹਜ਼ਾਰ ਰੁਪਏ ਵੀਰ, ਉਹ ਪਚਵੰਜਾ ਹੀ ਦੇ ਦਾਂਗੇ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ? ਨੰਬਰ ਬੋਲ ਦਿਓ ਆਪਣਾ।
ਨੰਬਰ ਹੈਗੇ ਚੁਰਾਸੀ ਤਿੰਨ ਸੌ ਛਿਹੱਤਰ ਜੀ, ਚੌਂਤੀ ਪੰਜ ਸੌ ਪੰਜ ਆ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਚੁਰਾਸੀ ਤਿੰਨ ਸੌ ਛਿਹੱਤਰ ਜੀ, ਚੌਂਤੀ ਪੰਜ ਸੌ ਪੰਜ ਜੀ।
ਠੀਕ ਆ ਜੀ।
ਤੇ ਕਾਹ ਦੇਖੋ, ਸੂਈ ਹੋਈ ਆ ਜੀ ਬੱਚੀ।
ਇਹ ਸੂਈ ਹੋਈ ਆ?
ਹਾਂ ਜੀ ਹਾਂ, ਇਹ ਦੂਆ ਸੂਆ ਜੀ,
ਕਿੰਨਵੇਂ ਸੂਏ ਸੂਈ ਆ? ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਜੀ ਸੂਈ ਨੂੰ। ਇੱਕ ਬੱਚੀ ਆ ਜੀ ਇਹਦੇ ਨਾਲ, ਉਹ ਬੈਠੀ ਆ।
ਬੱਚਾ ਕੀ ਆ ਨਾਲੇ ਦੇ ਬਾਈ? ਬੱਚੀ ਆ। ਕਿਹੜੇ ਸੀਮਨ ਦੀ ਆ ਪਤਾ ਕੁਝ?
ਇਹ ਏ ਬੀ ਐਸ ਦੀ ਆ ਜੀ।
ਏ ਬੀ ਐਸ ਦੀ।
ਹਾਂ ਜੀ ਹਾਂ, ਬੌਲਾ ਇਸ ਟਾਈਮ ਪੱਚੀ ਲੀਟਰ ਤਿਆਰ ਹੈ ਜੀ ਥੱਲੇ।
ਬੋਲਾ ਕਿੰਨਾ ਤਿਆਰ ਹੈ ਇਸ ਟਾਈਮ? ਪੱਚੀ। ਦੂਜੇ ਸੂਏ ਬੱਚੀ ਆ।
ਹਾਂ ਜੀ ਹਾਂ, ਦੰਦਾਂ ਇਹਦਾ ਜੀ ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਵੀਰ, ਸੱਤਰ ਦੀ ਦੇ ਦਾਂਗੇ ਵੀਰ।
ਰੇਟ ਕੀ ਆ? ਫਿਕਸ ਰੇਟ ਹੀ ਦੱਸ ਦੀ ਬਾਈ। ਹਾਂਜੀ, ਸੱਤਰ ਦੀ ਹੋ ਜੂ ਮੌਕੇ ਤੇ। ਠੀਕ ਹੈ ਜੀ।
ਤੇ ਕਾਹ ਦੇਖ ਵੀਰ, ਫਲੂਣਾ ਬੱਚੀ,
ਇੱਕ ਮਿੰਟ, ਉਹ ਬੱਚੀ ਤੋਰ ਕੇ ਦਿਖਾ ਦੇ ਬਾਈ, ਤੋਰੀ ਲੰਬੀ।
ਇਹ ਚੌਗੀ ਹੈ ਜੀ ਬੱਚੀ, ਦੰਦਾਂ 'ਚ ਚਾਰ ਦੰਦ।
ਦੋਸਤੋ, ਦੂਜੇ ਸੂਏ ਬੱਚੀ ਆ, ਬਾਈ ਨੇ ਡਿਟੇਲ ਦੱਸੀ ਆ ਵੀ ਸੱਤਰ ਹਜ਼ਾਰ ਦੀ ਹੋ ਜੂਗੀ, ਪੱਚੀ ਕਿਲੋ ਬੋਲਾ ਦੱਸਦਾ। ਤੇ ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰੇ ਚੌੜੇ ਹਵਾਨੇ ਦੀ ਆ। ਥਣ ਥੁਣ ਦੇਖ ਸਕਦੇ ਹੋ, ਪੂਰਾ ਟੌਪ ਦਾ ਲੱਗਿਆ ਜਮਾ।
ਭਾਈ ਪਾਥੀ ਮੋੜਦੀ ਫਿਰ ਲਾ ਕੇ
ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਜਾਨ ਵਾਲੀ ਬੱਚੀ ਆ। ਜਿਹਨੂੰ ਬੱਚੀ ਪਸੰਦ ਆਊਗੀ ਦੋਸਤੋ, ਨੰਬਰ ਮੈਂ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਦੋਸਤੋ ਤੁਸੀਂ ਖਰੀਦ ਸਕਦੇ ਹੋ। ਚੱਲ ਬਾਈ ਚੱਲ, ਤੋਰੀ ਲਾ।
ਕਾਹ ਜੀ ਬੱਚੀ,
ਇੱਕ ਦੋਸਤੋ ਆਹ ਬੱਚੀ ਆ, ਇਹਨੂੰ ਦੇਖ ਲਓ ਤੁਰਦੀ ਨੂੰ, ਕੱਦ ਵਿੱਡ ਬਹੁਤ ਆ ਤੇ ਉੱਤੇ ਤੋਂ ਇਹਦੀ ਚੜਾਈ ਬਹੁਤ ਹੈ ਬੱਚੀ ਦੀ। ਥਣ ਹਵਾਨਾ ਦੇਖ ਸਕਦੇ ਹੋ ਇਹਦਾ ਵੀ। ਇਹਦੀ ਡਿਟੇਲ ਆਪਾਂ ਪੁੱਛਦੇ ਹਾਂ ਬਾਈ ਨੂੰ ਕੀ ਡਿਟੇਲ ਆ ਦੋਸਤੋ।
ਪਤਾ ਨਹੀਂ, ਮੇਰੇ ਕੋਲ ਤਾਂ ਨਹੀਂ ਆਇਆ, ਘਰੇ ਭੇਜਿਆ।
ਤਕਰੀਬਨ ਤਕਰੀਬਨ ਬਾਈ ਕੋਲੇ ਦੋਸਤੋ ਨਗੀਨੇ ਹੀ ਨੇ, ਤਿੰਨੇ ਬੱਚੀਆਂ ਪੂਰੀਆਂ ਟੌਪ ਦੀਆਂ ਨੇ। ਬਾ ਕਮਾਲ ਆ ਬਾਈ, ਕਮਾਲ ਆ।
ਉਧਰੇ ਉਹਨਾਂ ਨੂੰ ਸੰਦੀਪ ਹੀ ਕਰਾਊਗਾ ਨਾ, ਮੈਂ ਨਹੀਂ ਨਾ ਕਰਾ ਸਕਦਾ। ਇਹ ਚੌਗੀ ਹੈ ਵੀਰ, ਦੰਦਾਂ ਚਾਰ ਦੰਦ, ਪਹਿਲੇ ਪਿਆਂ ਦਾ।
ਦੋਸਤੋ, khanna Mandi ਤੇ ਅੱਜ ਆਪਾਂ ਸਪੈਸ਼ਲ ਬੱਚੀਆਂ ਦੇ ਡਿਪਾਰਟਮੈਂਟ ਚ ਆਏ ਹੋਏ ਆ। ਇੱਧਰ ਪੂਰੀਆਂ ਟੌਪ ਟੌਪ ਦੀਆਂ ਬੱਚੀਆਂ ਪਹੁੰਚੀਆਂ ਹੋਈਆਂ ਨੇ। khanna Mandi ਦਾ ਇੱਕ ਰਿਕਾਰਡ ਵੀ ਆ ਦੋਸਤੋ, ਇੱਥੇ ਜਾਨਵਰ ਸਾਰੇ ਪੂਰੇ ਟੌਪ ਦੇ ਆਉਂਦੇ ਨੇ। ਬਾ ਬੰਦੇ ਬਾਈ। ਤੇ ਇਸ ਬੱਚੀ ਦੀ ਦੋਸਤੋ ਆਪਾਂ ਪੁੱਛਦੇ ਹਾਂ ਚੱਲ ਕੇ ਡਿਟੇਲ ਬਾਈ ਨੂੰ ਕੀ ਡਿਟੇਲ ਹੈ ਤੇ ਰੇਟ ਵਗੈਰਾ ਸਾਰਾ ਕੁਝ ਪੁੱਛਾਂਗੇ। ਇੱਧਰ ਤੋਂ ਥਣ ਹਵਾਨਾ ਇੱਕ ਵਾਰੀ ਫੇਰ ਦਿਖਾ ਦੇਣਾ, ਦੂਰੀ ਦੇਖ ਲਓ ਥਣਾਂ ਦੀ, ਆਪਸ ਦੇ ਵਿੱਚ ਪੂਰੀ ਦੂਰੀ ਤੇ ਹੈ। ਤੇ ਮਿਲਕ ਵੇਨ ਦੇਖ ਸਕਦੇ ਹੋ ਦੋਸਤੋ ਕਿੱਡੀ ਮੋਟੀ ਜਾਂਦੀ ਹੈ ਰੱਸੇ ਵਰਗੀ। ਬਾਈ ਜੀ ਇਹ ਕਿੰਨਵੇਂ ਸੂਏ ਸੂਈ ਹੈ?
ਇਹ ਪਹਿਲੇ ਵਿਆਹ ਤਾਂ ਵੀਰ, ਪਹਿਲੇ ਸੂਏ ਚੌਗੀ ਆ ਜੀ।
ਪਹਿਲੇ ਸੂਏ। ਦੰਦਾਂ 'ਚ ਕਿਵੇਂ ਆ? ਚਾਰ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜ ਪੰਜ ਕੁ ਦਿਨ ਹੋ ਗਏ ਵੀਰ ਸੂਈ ਨੂੰ।
ਬੋਲਾ ਕਿੰਨਾ ਤਿਆਰ ਹੈ ਇਸ ਟਾਈਮ?
ਬੋਲਾ ਵੀਹ ਲੀਟਰ ਤਿਆਰ ਆ ਜੀ ਇਸ ਟਾਈਮ।
ਵੀਹ ਪੱਕਾ ਤਿਆਰ ਆ ਕੰਡੇ ਵਾਲਾ।
ਹਾਂਜੀ ਹਾਂ,
ਰੇਟ ਬਾਈ ਇਹਦਾ ਫਿਕਸ ਰੇਟ ਹੀ ਦੱਸ।
ਇਹਦਾ ਜੀ ਸੱਤਰ ਹਜ਼ਾਰ ਰੁਪਇਆ ਮੰਗਦੇ ਜੀ ਇਹਦਾ,
ਪਚਵੰਜਾ ਦੀ ਹੋ ਜੂ?
ਪਚਵੰਜਾ ਦੀ ਹੋਣੀ ਹੈਗੀ ਵੀਰ, ਪੈਂਹਠ ਪੂੰਠ ਦੀ ਦੇ ਦਾਂਗੇ ਜੀ ਇਹ।
ਹੋਰ ਪੈਂਹਠ ਦੀ।
ਹਾਂਜੀ ਹਾਂ, ਨੰਬਰ ਹੈਗਾ ਚੁਰਾਸੀ ਤਿੰਨ ਸੌ ਛਿਹੱਤਰ ਜੀ, ਚੌਂਤੀ ਪੰਜ ਸੌ ਪੰਜ ਆ ਜੀ।
ਨੰਬਰ ਫੇਰ ਬੋਲ ਦਿਓ ਇੱਕ ਵਾਰੀ। ਹਾਂਜੀ, ਠੀਕ ਹੈ ਜੀ। ਦੋਸਤੋ ਇਹਨਾਂ ਬੱਚੀਆਂ ਚੋਂ ਕੋਈ ਵੀ ਬੱਚੀ ਪਸੰਦ ਆਉਂਦੀ ਹੈ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਚਲੋ ਆਜੋ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਂਦੇ ਹਾਂ, ਪੂਰੀਆਂ ਟੌਪ ਦੀਆਂ ਬੱਚੀਆਂ ਲੈ ਕੇ ਚੱਲਦੇ ਹਾਂ ਇੱਧਰ। ਆਹ ਦੋਸਤੋ ਇੱਕ ਜਰਸੀ ਦਿਖਾਉਂਦੇ ਆ ਤੁਹਾਨੂੰ ਛੋਟੇ ਕੱਦ ਕਾਠ ਦੀ। ਇੱਧਰ ਤੋਂ ਥਣ ਦਿਖਾ ਦੇਣਾ ਇੱਕ ਵਾਰੀ ਮੈਂ, ਹਵਾਨਾ ਦਿਖਾ ਦੇਣਾ ਦੋਸਤੋ। ਤੇ ਅਗਲੀ ਗੱਲਬਾਤ ਆਪਾਂ ਬਾਈ ਨਾਲ ਪੁੱਛ ਲਾਂਗੇ। ਬਾਈ ਖੋਲੀ ਤੋਰੀ ਬੱਚੀ ਨੂੰ।
ਦੋਸਤੋ, ਜਰਸੀ ਬੱਛੀ ਦਿਖਾਉਣੇ ਆ ਤੁਹਾਨੂੰ ਅੱਜ ਦੀ ਵੀਡੀਓ ਚ ਐਚ ਐਫ ਦੇ ਨਾਲ। ਛੋਟੇ ਦਰਮਿਆਨੇ ਕੱਦ ਕਾਠ ਚ ਆ, ਨਿੱਕੇ ਕੱਦ ਕਾਠ ਵਾਲੀ ਆ ਦੋਸਤੋ। ਤੇ ਡਿਟੇਲ ਆਪਾਂ ਬਾਈ ਨੂੰ ਚੱਲ ਕੇ ਪੁੱਛਾਂਗੇ। ਹਵਾਨਾ ਘੈਂਟ ਆ ਬੱਛੀ ਦਾ ਪੂਰਾ ਤੇ ਥਣ ਵੀ ਮੁੱਠੀ ਦੀ ਚਵਾਈ ਵਾਲੇ ਤੇ ਆਪਸ ਦੇ ਵਿੱਚ ਪੂਰੇ ਗੈਪ ਤੇ ਲੱਗੇ ਨੇ। ਬਾ ਕਮਾ ਲਓ ਬਾਈ। ਤੇ ਡਿਟੇਲ ਪੁੱਛਦੇ ਆ ਦੋਸਤੋ ਇਹਨੂੰ ਬਾਈ ਤੋਂ ਤੇ ਕੀ ਗੱਲਬਾਤ ਆ ਬੱਛੀ ਦੀ, ਕਿੰਨੇ ਦਿਨ ਹੋ ਗਏ ਸੂਈ ਨੂੰ। ਸਤਿ ਸ੍ਰੀ ਅਕਾਲ ਜੀ, ਨਾਮ ਕੀ ਹੈ ਜੀ,
ਰਾਮਾ ਮੋਰਿੰਡਾ ਜੀ, ਮੋਰਿੰਡੇ ਤੋਂ ਜੀ, ਵਪਾਰ ਦਾ ਜੀ।
ਕਿੱਥੋਂ ਆਏ ਜੀ? ਮੋਰਿੰਡੇ ਤੋਂ। ਵਪਾਰ ਦਾ ਹੀ ਕੰਮ ਹੈ ਜੀ। ਇਹ ਜਰਸੀ ਬੱਛੀ ਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਆ ਜੀ?
ਇਹ ਪਹਿਲੇ ਸੂਏ ਚਾਰ ਦੰਦਾਂ ਨਾਲ ਬੱਚੀ ਆ, ਅਠਾਰਾਂ ਕਿਲੋ ਬੋਲੀ ਆ।
ਇਸ ਟਾਈਮ ਤਿਆਰ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਚਾਰ, ਇਹਨੂੰ ਤੀਆ ਦਿਨ ਹੋ ਗਏ।
ਤੀਜੇ ਦਿਨ ਚ।
ਹੂੰ ਇਹਦਾ ਮੰਗਦੇ ਸੱਠ ਹਜ਼ਾਰ ਰੁਪਏ,
ਕਿੰਨੇ ਰੇਟ ਕੀ ਆ ਜੀ ਇਹਦਾ, ਕਿੰਨੇ ਦੀ ਛੱਡ ਦੋਗੇ ਲਾਸਟ ਜਮਾ?
ਮੈਂ ਪੰਜਾਹ ਬਵੰਜਾ ਦੀ ਛੱਡ ਦਾਂਗੇ।
ਪੰਜਾਹ ਬਵੰਜਾ ਜੀ। ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਸੌ ਬਵੰਜਾ ਅਠਾਈ ਪੰਜ ਸੌ ਇਕਿਆਸੀ।
ਹਾਂਜੀ, ਠੀਕ ਆ ਜੀ। ਦੋਸਤੋ, ਜਿਹਨੂੰ ਬਸ ਜਰਸੀ ਬੱਛੀ ਪਸੰਦ ਆਊਗੀ, ਸੇਠ ਸਾਹਿਬ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਇੱਕ ਸਾਹੀਵਾਲ ਕ੍ਰੋਸ ਬੱਛੀ ਦਿਖਾਉਣਾ ਦੋਸਤੋ, ਪੂਰੀ ਡਬਲ ਬੱਛੀ ਲਈ ਜਾਂਦਾ ਬਾਈ। ਬਈ ਬਣਾਉਣਾ ਇੱਕ ਮਿੰਟ ਜੀ, ਆ ਗਿਆ ਉਹ ਬੱਛੀ ਦੀ ਬਣਾ ਕੇ ਆ ਗਿਆ। ਆ ਜਾਓ ਦੋਸਤੋ, ਆਹ ਬੱਛੀ ਦਿਖਾਉਣੇ ਆ ਤੁਹਾਨੂੰ। ਹਵਾਨਾ ਦੇਖ ਲਓ ਇੱਕ ਵਾਰੀ, ਥਣ ਦੇਖ ਲਓ, ਪੂਰੇ ਟੌਪ ਦੇ ਲੱਗੇ ਨੇ, ਜਮੀ ਬਿਊਟੀ ਦੇ ਵਿੱਚ ਵੀ ਕਹਿ ਸਕਦੇ ਆ ਪੂਰੀ ਟੌਪ ਕਲਾਸ ਆ ਬਾਈ। ਤੋਰੀ ਬੱਛੀ ਮੜੀ ਜੀ, ਬੱਛੀ ਦੇਖ ਸਕਦੇ ਹੋ, ਪੂਰੀ ਸੁਨੱਖੀ ਤੇ ਜਾਨ ਵਾਲੀ ਬੱਛੀ ਆ ਦੋਸਤੋ। ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ ਤੇ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਬਾਹਰ ਬਾਈ ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਬਾਈ। ਸੁੱਖੀ ਜੀ ਆਪਣਾ,
ਕਿੱਥੇ ਤੋਂ ਆਏ ਬਾਈ?
ਖੰਨੇ ਤੋਂ ਹੀ।
ਇੱਥੋਂ ਲੋਕਲ ਹੀ ਹੋ, ਵਪਾਰ ਦਾ ਹੀ ਕੰਮ ਆ ਬਾਈ?
ਹਾਂ ਜੀ ਹਾਂ ਹਾਂ ਵਪਾਰ ਦਾ।
ਬਾਈ ਇਹ ਕਿਹੜੀ ਨਸਲ ਆ?
ਇਹ ਸਾਹੀਵਾਲ ਕ੍ਰੋਸ ਆ ਵੀਰੇ।
ਅੱਛਾ ਜੀ, ਸਾਹੀਵਾਲ ਕ੍ਰੋਸ ਚ ਆ ਜਾਂਦੀ ਆ।
ਹਾਂ ਜੀ,
ਸੂਈ ਹੋਈ ਆ ਬਾਈ?
ਸੂਈ ਹੋਈ ਹੈ, ਬੱਚਾ ਮਗਰ।
ਬੱਚਾ ਕੀ ਆ ਨਾਲ ਦੇ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਚੌਥਾ ਦਿਨ ਹੈ ਜੀ।
ਬੋਲਾ ਕਿੰਨਾ ਤਿਆਰ ਆ ਬਾਈ?
ਸੋਲਾਂ ਸਤਾਰਾਂ ਕਿਲੋ ਤਿਆਰ ਹੈ ਜੀ।
ਕਿੰਨਵੇਂ ਸੂਏ ਸੂਈ ਆ ਇਹ?
ਦੂਜੇ ਸੂਏ।
ਦੂਜੇ ਸੂਏ। ਬਾਈ ਜੀ ਰੇਟ ਕੀ ਆ ਇਹਦਾ,
ਇਹਦਾ ਸੱਠ ਹਜ਼ਾਰ ਰੁਪਈਆ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਪੰਜਾਹ ਦੀ ਦੇ ਦਾਂਗੇ ਜੀ।
ਨੰਬਰ ਬੋਲ ਦਿਓ ਬਾਈ।
ਨੜਿਨਵੇਂ ਇੱਕ ਛਿਆਲੀ ਨੜਿਨਵੇਂ ਤਿੰਨ ਸੌ ਉਨਤਾਲੀ ਜੀ।
ਠੀਕ ਆ ਜੀ। ਦੋਸਤੋ, ਇੱਧਰ ਤੋਂ ਹਵਾਨਾ ਦੇਖ ਸਕਦੇ ਹੋ, ਸਾਹੀਵਾਲ ਕ੍ਰੋਸ ਹੈ।
ਕਿਹੜਾ ਏਰੀਆ ਵੀਰ ਆਪਣੇ ਨੌਨ ਦਾ?
ਆਜੋ ਦੋਸਤੋ, ਅੱਗੇ ਲੈ ਕੇ ਚੱਲਦੇ ਹਾਂ। ਇੱਕ ਤੁਹਾਨੂੰ ਆਇਰਸ਼ਾਇਰ ਮਿਕਸ ਦਿਖਾਉਣੇ ਆ ਐਚ ਐਫ। ਮੂੰਹ ਮੱਥਾ ਦੇਖ ਲਓ ਦੋਸਤੋ ਬੱਛੀ ਦਾ ਇੱਕ ਵਾਰੀ, ਇੱਧਰ ਤੋਂ ਥਣ ਹਵਾਨਾ ਦਿਖਾ ਦੂੰਗਾ ਤੇ ਬਾਕੀ ਡਿਟੇਲ ਦੋਸਤੋ ਪੁੱਛ ਲੂੰਗਾ। ਤੇ ਨਾੜਾਂ ਦੇਖ ਸਕਦੇ ਹੋ ਹਵਾਨੇ ਤੇ ਬਹੁਤ ਜ਼ਿਆਦਾ ਨੇ ਤੇ ਮਿਲਕ ਵੇਨ ਬੜੀ ਮੋਟੀ ਜਾਂਦੀ ਪਈ ਆ। ਤੇ ਇੱਕ ਵਾਰੀ ਬੈਕ ਤੋਂ ਦਿਖਾ ਦੇਣਾ ਹਵਾਨਾ ਤੇ ਅਗਲੀ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਬੱਛੀ ਨੂੰ ਤੋੜ ਕੇ ਵੀ ਦਿਖਾਵਾਂਗੇ। ਕਿਹਨਾਂ ਦੀ?
ਇਹ ਤਾਂ ਉਹਨਾਂ ਦੀ।
ਇੱਕ ਆਪਣੀ ਬੱਚੀ ਆ।
ਦੋਸਤੋ, ਪੂਰੇ ਚੌੜੇ ਹਵਾਨੇ ਦੀ ਵੱਛੀ ਹੈ, ਐਚ ਐਫ ਤੇ ਆਇਰਸ਼ਾਇਰ ਦਾ ਕ੍ਰੋਸ ਹੈ। ਬੈਕ ਤੋਂ ਹਵਾਨਾ ਦੇਖ ਸਕਦੇ ਹੋ, ਤੁਰਦੀ ਨੂੰ ਦੇਖ ਸਕਦੇ ਹੋ ਵੱਛੀ ਨੂੰ। ਬਾ ਕਮਾ ਲਓ ਜੀ। ਤੇ ਅਗਲੀ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ ਚੱਲ ਕੇ। ਮੋੜ ਲਓ ਜੀ। ਪੂਰੇ ਵੱਡੇ ਹਵਾਨੇ ਦੀ ਵੱਛੀ ਦੋਸਤੋ। ਬਾ ਬੰਦ ਹੋ ਜੀ, ਬਾ ਬੰਦ ਹੋ ਜੀ, ਬੰਦ ਹੋ ਮੋੜ ਕੇ। ਦੋਸਤੋ, ਐਚ ਐਫ ਤੇ ਆਇਰਸ਼ਾਇਰ ਦਾ ਕ੍ਰੋਸ ਲੱਗਦੀ ਹੈ ਵੱਛੀ, ਤੇ ਬਾਕੀ ਪੁੱਛਦੇ ਆ ਬਾਈ ਜੀ ਨੂੰ ਡਿਟੇਲ ਚੱਲ ਕੇ ਵੱਛੀ ਦੀ ਕੀ ਗੱਲਬਾਤ ਹੈ। ਦੱਸੋ, ਆਜੋ ਪੁੱਛਦੇ ਆ ਦੋਸਤੋ ਲਾਣੇਦਾਰ ਨੂੰ ਕੀ ਡਿਟੇਲ ਆ ਵੱਛੀ ਦੀ। ਬੰਦ ਆਣ ਦੋ ਇੱਕ ਵਾਰੀ। ਹਾਂਜੀ ਬਾਪੂ ਜੀ, ਨਾਮ ਦੱਸੋ ਕੀ ਆ ਜੀ?
ਦਰਸ਼ਨ ਸਿੰਘ।
ਦਰਸ਼ਨ ਸਿੰਘ। ਕਿੱਥੋਂ ਆਏ ਜੀ?
ਸਮਾਣੇ ਤੋਂ।
ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਇਹ ਵੱਛੀ ਕਿੰਨਵੇਂ ਸੂਏ ਸੂਈ ਹੋਈ ਹੈ ਜੀ?
ਇਹ ਦੂਏ ਦੂਏ ਮੇਰੇ ਪਹਿਲੇ ਹੋਣੇ ਆ ਮੇਰੇ।
ਹੈ ਜੀ? ਅੱਛਾ ਜੀ, ਆਇਰਸ਼ਾਇਰ ਨਸਲ ਚ ਪੈ ਜਾਂਦੀ ਹੈ ਜੀ। ਕਿੰਨਾ ਕੁ ਦੁੱਧ ਤਿਆਰ ਆ ਜੀ ਇਸ ਟਾਈਮ?
ਇਸ ਟਾਈਮ ਵੀਹ ਲੀਟਰ ਦੀ।
ਵੀ ਰੇਟ ਕਿੰਨਾ ਕਰਦੇ ਹੋ ਇਹਦਾ?
ਪਝੱਤਰ।
ਛੱਡਣੀ ਕਿੰਨੇ ਦੇ ਫਿਕਸ ਰੇਟ ਜਮੀ ਲਾਸਟ?
ਬਾਹਰ ਫਿਕਸ ਤੇ ਦੇਖ ਲਈਏ ਜਾਂ ਟਾਈਮ ਆਊਗਾ।
ਸੱਠ ਦੀ ਹੋ ਜੂਗੀ? ਨੰਬਰ ਬੋਲ ਦਿਓ ਇੱਕ ਵਾਰੀ।
ਆ ਦੱਸੀ ਬਾਈ ਨੰਬਰ ਆਪਣਾ, ਨੰਬਰ ਦੱਸ ਦੇ ਮੈਨੂੰ। ਆਹ ਲਿਖੋ, ਉੱਧਰ ਲਿਖੋ।
ਹਾਂਜੀ, ਅਠਾਨਵੇਂ ਪੰਜ ਸੌ ਪੰਜਾਹ।
ਇਕਤਾਲੀ ਸੱਤ ਸੌ ਨੌ।
ਕਿੰਨਾ ਜੀ?
ਇਕਤਾਲੀ ਸੱਤ ਸੌ ਨੌ।
ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਪੰਜ ਸੌ ਪੰਜਾਹ ਇਕਤਾਲੀ ਸੱਤ ਸੌ ਨੌ।
ਹਾਂਜੀ ਬਾਈ ਜੀ, ਕਿੰਨੇ ਦੀ ਛੱਡ ਦਾਂਗੇ ਲਾਸਟ ਆਪਾਂ ਆਇਰਸ਼ਾਇਰ ਵੱਛੀ? ਕਿੰਨੇ ਦੀ ਛੱਡ ਦਾਂਗੇ ਬਾਈ ਵੱਛੀ ਲਾਸਟ ਇਹ ਆਇਰਸ਼ਾਇਰ ਵੱਛੀ?
ਕਿਹੜੀ ਜੀ? ਇਹ ਪਚਾਸੀ ਸੱਠ
ਜੈਨੂਅਨ ਰੇਟ ਦੱਸ ਦਿਓ ਬਾਈ, ਸਹੀ ਰੇਟ ਦੱਸੋ, ਛੱਡੋ ਜੀ।
ਹੈਂ। ਸਹੀ ਹੋਰ ਮਾਣ ਤਾਣ ਕਰ ਦੂੰਗਾ, ਆਪ ਬਾਹਰ ਕੱਢੀ ਪਿੱਛੇ ਹੋਰ ਕਰ ਦੂੰਗਾ ਮਾਣ ਤਾਣ।
ਚਲੋ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਵੱਛੀ ਪਸੰਦ ਆਊਗੀ ਦੋਸਤੋ ਗੱਲਬਾਤ ਕਰਕੇ ਤੁਸੀਂ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਆਜੋ ਅੱਗੇ ਲੈ ਕੇ ਚੱਲਦੇ ਹਾਂ, ਹੋਰ ਵੱਛੀਆਂ ਦੇ ਕਰਾਉਣੇ ਆ ਦਰਸ਼ਨ ਤੁਹਾਨੂੰ। ਲਓ ਜੀ, ਆਜੋ ਦੋਸਤੋ, ਇੱਕ ਤੁਹਾਨੂੰ ਕਰਾਉਣੇ ਆ ਜਰਸੀ ਵੱਛੀ ਦੇ ਦਰਸ਼ਨ। ਮੇਰਾ ਖਿਆਲ ਆ ਭਲੂਣ ਹੋਊਗੀ, ਮੂੰਹ ਮੱਥਾ ਦੇਖ ਲਓ ਇੱਕ ਵਾਰੀ, ਤੇ ਅਗਲੀ ਡਿਟੇਲ ਆਪਾਂ ਬਾਈ ਜੀ ਨੂੰ ਪੁੱਛ ਲਾਂਗੇ। ਤੇ ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਦੋਸਤੋ ਇੱਕ ਵਾਰੀ ਨੇੜੇ ਤੋਂ। ਬਾਈ ਇਹ ਖੋਲੋਗੇ ਜਰਸੀ ਵੱਛੀ?
ਭਾਈ ਦੀ ਆ ਬਾਈ, ਇੱਦੇ ਬੋਲਦਾ।
ਭੱਜਦੀ ਆ ਦੋਸਤੋ, ਭੱਜਦੀ ਆ ਬਾਈ ਕਹਿੰਦਾ, ਡਰਦੀ ਆ, ਇਦਾਂ ਹੀ ਦੇਖ ਲਓ ਤੁਸੀਂ। ਤੇ ਬਾਕੀ ਡਿਟੇਲ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਲਾ ਦਾਂਗੇ ਬਾਈ ਹੋਰਾਂ ਦਾ ਸਕਰੀਨ ਤੇ।
ਠੀਕ ਹੀ ਆ।
ਬਾਈ ਜੀ, ਨਾਮ ਕੀ ਹੈ ਜੀ?
ਅਮਿਤ ਸ਼ਰਮਾ।
ਕਿੱਥੇ ਤੋਂ ਆ ਬਾਈ?
ਸ਼ਾਹਕੋਟ ਤੋਂ।
ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਇਹ ਬੱਚੀ ਦੀ ਕੀ ਡਿਟੇਲ ਆ ਜੀ?
ਇਹ ਖੀਰੀ ਆ ਹਲੇ।
ਮੂੰਹੋਂ ਖੀਰੀ ਆ। ਹਾਂਜੀ। ਸੂਣ ਚ ਕਿੰਨਾ ਟਾਈਮ ਰਹਿੰਦਾ?
ਇੱਕ ਹਫ਼ਤਾ ਲੈ ਜੂਗੀ।
ਇੱਕ ਹਫ਼ਤਾ ਕੱਢ ਜੂਗੀ। ਬਾਈ ਜੀ, ਰੇਟ ਕੀ ਕਰਦੇ ਦਾ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਏ।
ਕਿੰਨੇ ਦੀ ਛੱਡ ਦੋਗੇ ਲਾਸਟ ਫਿਕਸ ਰੇਟ ਜਮੀ?
ਸੱਠ ਹਜ਼ਾਰ ਦੀ ਜੀ।
ਨੰਬਰ ਬੋਲ ਦਿਓ ਬਾਈ।